नमस्कार, आप देख रहे हैं daily samvad. जाति आधारित जनगणना एवं संख्या के अनुपात में सभी क्षेत्रों में हिस्सेदारी सहित नौ मुद्दों को लेकर चरणबद्ध आंदोलन करने के लिए राष्ट्रीय पिछड़ा वर्ग ओबीसी मोर्चा तैयार है। इसे लेकर उन्होंने एसडीएम को आज ज्ञापन सौंपा है। ज्ञापन में कहा गया है कि हम देश के बत्तीस राज्यों से उपरोक्त विषय के संदर्भ में चरणबद्ध तरीके से आंदोलन करके मांग करते हैं। आइए देखते हैं कि इन्होंने क्या कहा।
ਰਵੀ ਪਾਲ ਆ ਔਰ ਰਾਸ਼ਟਰੀ ਪਿਛੜਾ ਵਰਗ ਮੋਰਚੇ ਵੱਲੋਂ ਅਸੀਂ ਇਕੱਠੇ ਹੋਏ ਆ ਔਰ ਨਿਆਂ ਦੇ ਲਈ ਜਿਹੜਾ ਅੰਦੋਲਨ ਆ, ਦੇਸ਼ ਦੇ ਵਿੱਚ ਨੌ ਮੁੱਦਿਆਂ ਨੂੰ ਲੈ ਕੇ ਜਿਹੜਾ ਅਸੀਂ ਅੰਦੋਲਨ ਕਰ ਰਹੇ ਆ ਪੂਰੇ ਦੇਸ਼ ਦੇ ਅੰਦਰ ਪੰਜ ਸੌ ਸਤਾਹਠ ਜ਼ਿਲ੍ਹਿਆਂ ਦੇ ਵਿੱਚ। ਸਾਡਾ ਜਿਹੜਾ ਅੰਦੋਲਨ ਆ, ਇਹ ਚਰਨਬੱਧ ਅੰਦੋਲਨ ਹੈ ਔਰ ਅੱਜ ਦੂਸਰਾ ਸਾਡਾ ਚਰਨ ਆ ਔਰ ਪੂਰੇ ਦੇਸ਼ ਦੇ ਵਿੱਚ ਹੋ ਰਿਹਾ ਆ। ਦੇਸ਼ ਦੇ ਅੰਦਰ ਓਬੀਸੀ ਦੀ ਜਿਹੜੀ ਜਾਤੀ ਅਧਾਰਿਤ ਜਨਗਣਨਾ ਆ, ਉਹ ਲੰਬੇ ਸਮੇਂ ਤੋਂ ਨਹੀਂ ਹੋ ਰਹੀ, ਜਦਕਿ ਦੇਸ਼ ਦੇ ਅੰਦਰ ਓਬੀਸੀ ਦੀ ਜਿਹੜੀ ਜਨਗਣਨਾ ਆ, ਉਹ ਅ, ਜਦੋਂ ਅੰਗਰੇਜ਼ਾਂ ਨੇ ਕਰਾਈ ਸੀ, ਉਹ ਬਵੰਜਾ ਪਰਸੈਂਟ ਆ। ਅੱਜ ਤੱਕ ਉਹਦੀ ਜਿਹੜੀ ਆ ਜਾਤੀ ਅਧਾਰਿਤ ਜਨਗਣਨਾ ਨਹੀਂ ਕਰਾਈ ਗਈ ਔਰ ਜਿਹਦੀ ਜਿੰਨੀ ਸੰਖਿਆ ਜਿਹੜੀ ਅ, ਕਰਵਾਈ ਗਈ ਸੀ, ਉਹਦੀ ਉਹ- ਉਹਨੂੰ ਬਵੰਜਾ ਪਰਸੈਂਟ ਓਬੀਸੀ ਨੂੰ ਸਤਾਈ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਨੱਬੇ ਦੇ ਦਸ਼ਕ ਦੇ ਵਿੱਚ ਦਿੱਤਾ ਸੀਗਾ, ਉਸ ਸਮੇਂ ਇਹਦੇ ਤੇ ਕ੍ਰੀਮੀ ਲੇਅਰ ਲਗਾ ਕੇ ਇਹਨੂੰ ਜਿਹੜਾ ਆ ਉਹ ਅ, ਬੜਾ ਵੀਕ ਕੀਤਾ ਗਿਆ। ਸਤਾਈ ਪਰਸੈਂਟ ਰਿਜ਼ਰਵੇਸ਼ਨ ਉਹ ਬਵੰਜਾ ਪਰਸੈਂਟ ਵਾਲੇ ਲੋਕ ਓਬੀਸੀ ਨੂੰ ਦਿੱਤੀ ਗਈ, ਜਦਕਿ ਦੇਸ਼ ਦੇ ਅੰਦਰ ਬਵੰਜਾ ਪਰਸੈਂਟ ਲੋਕਾਂ ਨੂੰ ਬਵੰਜਾ ਪਰਸੈਂਟ ਉਹਨਾਂ ਦੀ ਹਿੱਸੇਦਾਰੀ ਜਿਹੜੀ ਦਿੱਤੀ ਜਾਣੀ ਚਾਹੀਦੀ ਹੈ।
ਉਹਦੇ ਕਾਰਨ ਤੁਸੀਂ ਅੱਜ ਡੀਸੀ ਦਫ਼ਤਰ ਆਏ ਹੋ। ਕਿਹਨੂੰ ਮਿਲੇ ਇੱਥੇ ਆ ਕੇ?
ਹਾਂ, ਔਰ ਸਰ, ਇੱਥੇ ਆਪਣੇ ਐਸਡੀਐਮ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀਆਂ ਮੰਗਾਂ ਉੱਪਰ ਜਿਹੜਾ ਨੂੰ ਮਾਰਕ ਕਰ ਦਿੱਤੀਆਂ ਹੈਗੀਆਂ, ਤੁਹਾਡੀ ਜਿਹੜੀ ਗੱਲ ਆ ਅਸੀਂ ਕਰਾਂਗੇ।
ਐਸਡੀਐਮ ਸਾਹਿਬ। ਉਹਨਾਂ ਨੇ ਤੁਹਾਨੂੰ ਕੀ ਸਿੱਟਾ ਦਿੱਤਾ?
ਲੇਕਿਨ ਨਾਲ ਦੀ ਨਾਲ ਜਿਹੜਾ ਐਸ ਸੀ ਐਸ ਟੀ ਤੇ ਜਿਹੜਾ ਅ, ਮਤਲਬ ਗਿਣਤੀ ਵਧੀ ਅੱਜ ਦੇ ਸਮੇਂ ਦੇ ਵਿੱਚ, ਉਹਦੀ ਵੀ ਗਿਣਤੀ ਦੁਬਾਰਾ ਕਰਵਾ ਕੇ ਉਹ- ਉਹਦੇ ਵਿੱਚ ਵੀ ਵਾਧਾ ਕੀਤਾ ਜਾਵੇ। ਔਰ ਦੂਸਰਾ, ਇਸ ਦੇਸ਼ ਦੇ ਅੰਦਰ ਜਿਹੜਾ ਪ੍ਰਾਈਵੇਟਾਈਜੇਸ਼ਨ ਆ, ਉਹਦੇ ਵਿੱਚ ਵੀ ਜਿਹੜਾ ਆ ਉਹ ਆਰਕਸ਼ਣ ਲਾਗੂ ਕੀਤਾ ਜਾਵੇ। ਔਰ ਜਿਹੜੀ ਬਿ- ਬਿਹਾਰ ਦੇ ਵਿੱਚ ਜਿਹੜਾ ਰਿਜ਼ਰਵੇਸ਼ਨ ਤੇ ਅ, ਰੋਕ ਲਗਾਈ ਗਈ ਆ ਸੁਪਰੀਮ ਕੋਰਟ ਵੱਲੋਂ, ਉਹ ਵੀ ਹਰਾ- ਹਟਾਈ ਜਾਣੀ ਚਾਹੀਦੀ ਆ ਓਬੀਸੀ ਦੇ ਮੁੱਦਿਆਂ ਤੇ। ਔਰ ਇਸ ਨਿੱਜੀ ਖੇਤਰਾਂ ਦੇ ਵਿੱਚ ਵੀ ਆਰਕਸ਼ਣ ਲਾਗੂ ਹੋਣਾ ਚਾਹੀਦਾ ਔਰ ਐਮਐਸਪੀ ਜਿਹੜਾ ਗਰੰਟੀ ਕਾਨੂੰਨ ਜਿਹੜਾ ਆ, ਉਹ ਸਰਕਾਰਾਂ ਨੂੰ ਬਣਾਉਣਾ ਚਾਹੀ ਜ਼ਰੂਰੀ ਆ।
ਤੁਹਾਨੂੰ ਕੀ ਲੱਗਦਾ, ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ, ਸਰਕਾਰ ਮੰਨੇਗੀ?
ਸਰ, ਇਸ ਦੇਸ਼ ਦੇ ਅੰਦਰ ਜੇ ਸਰਕਾਰਾਂ ਨਹੀਂ ਇਸ ਸਾਡੀਆਂ ਮੰਗਾਂ ਨੂੰ ਮੰਨਦੀਆਂ, ਅਸੀਂ ਲੋਕਾਂ ਦੀ ਅਦਾਲਤ ਵਿੱਚ ਜਾਵਾਂਗੇ ਔਰ ਦੇਸ਼ ਦੇ ਅੰਦਰ ਵੱਡਾ ਇੱਕ ਕ੍ਰਾਂਤੀ ਲਿਆ ਕੇ ਇਹ ਵਿਵਸਥਾ ਨੂੰ ਜਿਹੜਾ ਆ ਉਹ ਪਰਿਵਰਤਨ ਕੀਤਾ ਜਾਊਗਾ।
ਠੀਕ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਮੈਂ ਬੰਟੀ ਬਰਿਆਣਾ, ਅ, ਭਾਰਤ ਮੁਕਤੀ ਪਾ- ਪਾਰਟੀ ਤੋਂ ਜਲੰਧਰ ਤੋਂ। ਸਾਥੀਓ, ਅੱਜ ਅਸੀਂ ਡੀਸੀ ਆਫਿਸ ਅ, ਆਪਣੇ ਧਰਨੇ ਪ੍ਰਦਰਸ਼ਨ ਤੇ ਆਏ ਸੀਗੇ। ਇਹ ਸਾਡਾ ਧਰਨਾ ਪ੍ਰਦਰਸ਼ਨ ਜਿਹੜਾ ਰਾਸ਼ਟਰੀ ਪਿਛੜਾ ਵਰਗ ਮੋਰਚਾ ਵੱਲੋਂ ਇਹ ਕਾਲ ਦਿੱਤੀ ਗਈ ਆ। ਇਹ ਕਾਲ ਜਿਹੜੀ ਆ, ਅਸੀਂ ਉਹ ਦੇਸ਼ ਵਿੱਚ ਜਿਹੜੀ ਓ ਬੀ ਸੀ ਆ, ਉਹਨਾਂ ਦੀ ਜਾਤੀ ਆਧਾਰਿਤ ਗਿਣਤੀ ਨੂੰ ਕਰਵਾਉਣ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਅਸੀਂ ਸ- ਸਰਕਾਰ ਨੂੰ ਮੰਗ ਕਰਦੇ ਆ ਵੀ ਜਿਹੜੀ ਓ ਬੀ ਸੀ ਦੀ ਜੋ ਬਵੰਜਾ ਪਰਸੈਂਟ ਗਿਣਤੀ ਆ, ਉਹਨੂੰ ਅ, ਦੇਸ਼ ਵਿੱਚ ਨਸ਼ਰ ਕੀਤਾ ਜਾਵੇ ਕਰਕੇ ਉਹ ਸਾਹਮਣੇ ਲਿਆਈ ਜਾਵੇ ਤੇ ਜਿਹੜੀ ਓ ਬੀ ਸੀ ਦਾ ਬਣਦਾ ਹੱਕ ਆ, ਉਹਨਾਂ ਨੂੰ ਦਿੱਤਾ ਜਾਵੇ। ਨਾਲ ਜਿਹੜਾ ਈ ਡਬਲਯੂ ਐਸ ਆਰਕਸ਼ਣ ਆ, ਉਹਨੂੰ ਵਧਾ- ਉਹਦੀ ਜਿਹੜੀ ਪੰਜਾਹ ਪ੍ਰਤੀਸ਼ਤ ਸੀਮਾ, ਉਹਨੂੰ ਵਧਾ ਕੇ ਦਸ ਪਰਸੈਂਟ ਸੱਠ ਪਰਸੈਂਟ ਕੀਤਾ ਗਿਆ। ਅਸੀਂ ਇਹ ਚਾਹੁੰਦੇ ਵੀ ਪ- ਬਾਕੀਆਂ ਜਿਹੜੇ S C, S T, O B C ਆ, ਇਹਨਾਂ ਦੇ ਵਿੱਚ ਵੀ ਜਿਹੜੀ ਆ ਇਹ ਸੀਮਾ ਵਧਾਈ ਜਾਵੇ। ਤੇ ਜਿਹੜਾ ਹੁਣ ਸੁਪਰੀਮ ਕੋਰਟ ਨੇ ਹਾਲ ਹੀ ਦੇ ਵਿੱਚ ਜਿਹੜਾ ਦ- ਆਪਣੇ ਕਰੀਮੀ ਲੇਅਰ ਲਾਈ ਆ।